Bhagwant Mann ਜੀ ਦੀ ਸਰਕਾਰ ਨੇ, Punjab ਸਰਕਾਰ ਨੇ ਔਰ ਸਾਰਿਆਂ ਨੇ ਆਪਾਂ ਰਲ ਮਿਲ ਕੇ, ਕਿਉਂਕਿ ਇਹ ਪ੍ਰੋਬਲਮ ਇਕੱਲੇ ਇੱਕ ਦੀ ਨਹੀਂ ਹੈਗੀ ਤੇ ਇਹਨੂੰ ਸੋਲਵ ਵੀ ਕੋਈ ਇੱਕ ਬੰਦਾ ਨਹੀਂ ਕਰ ਸਕਦਾ ਹੈਗਾ। ਇਹ ਪ੍ਰੋਬਲਮ ਤਿੰਨ ਕਰੋੜ ਪੰਜਾਬੀਆਂ ਦੇ ਤੇ ਇਹਨੂੰ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਵੀ ਤਿੰਨ ਕਰੋੜ ਪੰਜਾਬੀਆਂ ਦਾ, ਤਿੰਨ ਕਰੋੜ ਲੋਕਾਂ ਦੇ ਸਹਿਯੋਗ ਦੀ ਲੋੜ ਹੈ, ਜਿਹਦੇ ਤਹਿਤ ਇਹ War on Drugs, ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਹੈ ਜਿਹੜੀ ਉਹ ਮਿਲ ਰਹੀ ਹੈ। ਬਹੁਤ ਸਾਰੇ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਤਕਰੀਬਨ ਆਲਮੋਸਟ ਹਜ਼ਾਰ ਦੇ ਕਰੀਬ ਉਹ ਇਹਨਾਂ ਦਿਨਾਂ ਦੇ ਵਿੱਚ ਅਰੈਸਟ ਕੀਤੇ ਜਾ ਚੁੱਕੇ ਨੇ Punjab police ਵੱਲੋਂ। ਇਸੇ ਤਰੀਕੇ ਨਾਲ ਤਕਰੀਬਨ ਛੇ ਸਾਢੇ ਛੇ ਸੌ ਦੇ ਕਰੀਬ ਜਿਹੜੀਆਂ ਐਫ ਆਈ ਆਰਸ ਨੇ ਉਹ ਕੀਤੀਆਂ ਜਾ ਚੁੱਕੀਆਂ ਨੇ। ਤਕਰੀਬਨ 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 ਦੋ ਕੁਇੰਟਲ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਇਹ ਸਾਰੀ ਕਾਰਵਾਈ ਇਹਨਾਂ ਮਹਿਜ਼ ਛੇ ਸੱਤ ਦਿਨਾਂ ਦੀ ਹੈ ਔਰ ਮੈਂ ਸਮਝਦਾ ਕਿ ਜਿੱਥੇ ਬਹੁਤ ਵੱਡੀ ਕਾਮਯਾਬੀ ਹੈ, ਉੱਥੇ ਹੀ ਜਿਹੜੇ ਬੱਚੇ, ਜਿਹੜੇ ਨੌਜਵਾਨ ਇਸ ਜਿਨ੍ਹਾਂ ਨੂੰ ਇਹ ਲਤ ਲੱਗ ਚੁੱਕੀ ਹੈ ਨਸ਼ੇ ਦੀ, ਉਹਨਾਂ ਨੂੰ ਅਸੀਂ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਪੇਸ਼ੈਂਟ ਟਰੀਟ ਕਰ ਰਹੇ ਹਾਂ। ਸੋ ਉਹ ਲੋਕ ਜਿਹੜੇ ਜਿਨ੍ਹਾਂ ਨੇ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ Punjab ਦੇ ਵਿੱਚ ਵਗਾਉਣ ਦੀ ਕੋਸ਼ਿਸ਼ ਕੀਤੀ ਹੈ, ਕਿ ਹੋਇਆ ਪਿਛਲੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਉਹਨਾਂ ਦੀ ਪੁਸ਼ਤ ਪਨਾਹੀ ਦੇ ਤਹਿਤ, ਤੇ ਉਹਨਾਂ ਦੇ ਉੱਪਰ ਸਖਤੀ ਵੀ ਇਸ ਲੈਵਲ ਦੀ ਕੀਤੀ ਜਾ ਰਹੀ ਕਿ ਜਿੱਥੇ ਅਰੈਸਟ ਹੋ ਰਹੀਆਂ ਨੇ ਉਹਨਾਂ ਨੂੰ ਪਕੜ ਕੇ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਉਹਨਾਂ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰੀ ਜ਼ਮੀਨਾਂ, ਸਰਕਾਰੀ ਪ੍ਰਾਪਰਟੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਦੇ ਮਹਿਲ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਸਾਰੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਜੋ ਪਹਿਲੇ ਦਿਨ ਵੀ ਕਿਹਾ, ਅੱਜ ਵੀ ਕਹਿਣਾ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਕਿ ਜਾਂ ਤਾਂ ਹੁਣ ਸਮਾਂ ਆ ਚੁੱਕਿਆ, ਬਹੁਤ ਜ਼ਹਿਰ ਹੈ ਜਿਹੜਾ ਇਹਨਾਂ ਨੇ Punjab ਦੀ ਧਰਤੀ ਦੇ ਉੱਪਰ ਔਰ ਨੌਜਵਾਨਾਂ ਦੀਆਂ ਨਸਾਂ ਦੇ ਵਿੱਚ ਘੋਲ ਦਿੱਤਾ, ਜਾਂ ਤਾਂ ਇਹ ਨਸ਼ਿਆਂ ਦਾ ਧੰਦਾ ਛੱਡ ਦਿਓ ਤੇ ਜਾਂ Punjab ਛੱਡ ਦਿਓ। ਨਹੀਂ ਇਹ ਧੰਦਾ ਛਡਵਾਉਣਾ ਕਿਵੇਂ ਹੈ ਇਹ ਸਾਨੂੰ ਸਰਕਾਰ ਨੂੰ ਪਤਾ ਹੈ ਤੇ ਸਰਕਾਰ ਇਹ ਇਹ ਧੰਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਲੰਬੇ ਸਮੇਂ ਤੋਂ, ਇਹਨੂੰ ਬੰਦ ਕਰਾ ਕੇ ਹੀ ਦਮ ਲਊਗੀ।